ਓ ਨਾ, ਵਾਰੀ।
15 ਡੰਡ ਮਾਰਦਾ।
ਕਿੰਨੇ?
ਹਾਂਜੀ, ਮੈਂ 15 15 ਕਰਕੇ ਜਿੰਨੇ ਮਰਜ਼ੀ ਲਵਾ।
ਉਸਤਾਦ ਨੇ ਬਘੇਲੇ ਨੂੰ।
ਹਾਂ।
ਉਸਤਾਦ, ਕਿਹੜੀ ਡੰਡ ਹੈ, ਕਿਹੜੀ ਮਿਹਨਤ ਇਹਦੀ? ਹਾਂ। 15 ਮਾਰਦਾ, ਮਾਰੇ ਮਾਰੇ ਨਾ, 25 ਡੰਡ ਮਾਰਦਾ।
ਜਿਹੜੀ ਮੇਰੀ ਭਗਤੀ ਨਾ ਸਵੇਰ ਦੀ, ਉਹ ਕਿੱਧਰ ਜਾਣੀ ਹੈ?
ਕਿਹੜੀ ਭਗਤੀ ਹੈ?
ਭਗਤੀ ਸਵੇਰ ਦੀ।
ਇਹਨੇ 15 ਡੰਡ ਮਾਰ, 25 ਮਾਰਦੇ ਲਗਾਤਾਰ।
ਹਾਂ।
ਆਹੋ। ਹੈਪੀ ਮਾਰਨ ਲੱਗਾ ਜੀ, ਹੈਪੀ ਮਾਰਨ ਲੱਗਾ।
ਹੈਪੀ ਚੱਲ ਅੱਜ।
ਮੇਰੀ ਮਿਹਨਤ ਹੈ ਨਾ।
ਹੈਪੀ ਕਿੰਨੇ ਆ?
ਤੇਰੀ ਕੀ, ਤੂੰ ਤਾਂ ਮੇਰੀ ਬੜੀ ਮਿਹਨਤ ਹੈ।
100, ਵਾਓ। ਓਏ, ਮੈਂ ਵਿਖਾ ਕੇ ਨਹੀਂ ਲਾਉਂਦਾ। ਹੈਪੀ ਲਾ ਦੇਣੇ। ਚੋਰੀ ਮਿਹਨਤ ਲਾਈ ਦੀ।
ਤੂੰ ਤਾਂ ਕਹਿੰਦਾ ਮੈਂ ਸੁੱਤੇ ਮੈਂ ਮਿਹਨਤ ਹੈ।
ਸੰਧੂ ਸਾਹਿਬ।
ਇੱਕ ਮਿਹਨਤ ਆ।
ਹਾਂਜੀ।
ਮੇਰੀ ਮੈਂ ਤੇ ਪਾ ਲਾਂ, ਮੈਂ ਅੰਦਰ ਉੱਥੇ ਕਬੱਡੀਆਂ ਵੱਧ ਪਾ ਆਉਂਦਾ ਨਾ, ਮੈਂ ਫਿਰ ਪੂਰੀ ਕੋਈ ਕੱਚ ਨਹੀਂ ਛੱਡਦਾ।
ਜਹਾਜ਼ ਵੱਧ ਬਣਾਉਂਦਾ ਤੇ
ਆ ਵੇਖ ਲੈ ਇੱਧਰ।
ਸਾਰੇ ਭਲਵਾਨ ਦੇ।
ਇਹਦੇ ਕਿੰਨੇ ਅੱਜ ਲੰਘਣ ਲੱਗੇ ਹੱਥਾਂ ਚੋਂ? 1.5 ਲੱਖ।
1.5 ਲੱਖ।
1.5 ਲੱਖ ਤੋਂ ਥੱਲੇ ਮੈਚ ਨਹੀਂ ਫੜੀਦਾ। ਇਹਨੂੰ 31,000 ਪਹਿਲੋਂ ਦੇਤਾ, ਉਹ ਕੱਟ ਲਿਓ।
ਇਹਦਾ ਕੱਟ।
ਮੈਨੂੰ ਦੇ ਦਿੱਤਾ, ਮੇਰਾ ਸਨਮਾਨ ਵੀ ਹੋ ਗਿਆ ਨਾ।
ਹਾਂਜੀ।
ਡੰਡ ਵੱਜਣ ਡਿਆ। ਹਾਂ ਭੀਮ, ਕੀ ਮੈਟਰ ਆਪਣਾ?
ਮੈਟਰ ਲਾ ਲਏ ਆ, 70 ਹੋ ਗਏ ਆ।
ਮੇਰੇ ਨਾਲ ਕਰ, ਮੈਂ ਦੱਸਾਂ ਤੈਨੂੰ। ਪੂਰੇ ਗਿਣਤੀ ਦੇ ਨੇ 15 ਡੰਡ ਮਾਰੇ, ਹੋ 25 ਮਾਰ ਲਗਾਤਾਰ।
ਜਿਹੜੇ 25 ਲਾਏ ਪਹਿਲਾਂ। ਜਿਹੜੇ ਪਹਿਲਾਂ 25 ਲਾਏ।
ਉਹ ਵੀਰ ਜੀ, ਕਿਸ਼ਤਾਂ 'ਚ ਨਹੀਂ ਗਿਣੀਆਂ ਜਾਂਦੀਆਂ, ਕਿਸ਼ਤਾਂ ਨਹੀਂ ਗਿਣੀਆਂ ਜਾਣੀਆਂ।
25 ਮਾਰਨੇ ਮੈਂ।
ਮਾਰਦੇ ਹੈਪੀ ਪਰੇ ਹੋ।
ਸ਼ਰਤ ਮਾਰ, ਮਾਰ ਸ਼ਰਤ।
ਹੈਪੀ ਬੱਸ ਕਰ, ਉੱਠ ਪਾ।
ਉਹ ਭਰਾਵਾ, ਗੱਡੀ ਵੀ ਚਲਾ ਕੇ ਖੜਨੀ ਹੂੰ, ਮੁੜ ਕੇ ਸਟੀਅਰਿੰਗ ਤੇ ਹੱਥ ਕੰਬਦੇ ਜਾਣਗੇ।
ਫੌਜੀ ਨਾ ਹੈਗਾ ਫੌਜੀ।
ਨਹੀਂ, ਕਿਹਦੇ ਕੋਲ ਮੰਗਾਉਣੇ ਡੰਬਲ ਓਏ? ਓਏ ਦੀਪ, ਡੰਬਲ ਕਿਹਦੇ ਕੋਲ ਮੰਗਾਉਣੇ ਆ?
ਅੰਬੇ ਕੋ।
ਹੈਂ?
ਅੰਬੇ ਭਲਵਾਨ ਕੋ।
ਹਾਂ ਹਾਂ। ਰੱਖਦਾ ਪੱਕੇ ਉਹ?
ਪੱਕੇ ਰੱਖਦਾ।
ਮੈਂ ਤੂੰ ਵੀ ਪੱਕਾ ਪਾਬੰਦ ਆ।
ਨਹੀਂ, ਮੈਂ ਭਲਵਾਨ ਜੀ ਡੰਬਲ ਪੱਕੇ।
ਹਾਂ।
ਹਾਂਜੀ, 100 ਡੰਬਲ ਸ਼ਾਮਾਂ ਨੂੰ, 100 ਸਵੇਰੇ।
ਅੱਛਾ, ਬਾਕੀ ਮਿਹਨਤ?
ਬਾਕੀ ਮਿਹਨਤ ਤੁਹਾਨੂੰ ਪਤਾ ਹੀ ਆ।
ਮੈਂ ਇੰਨੇ ਡੰਬਲ ਵਾਲਾ ਤੇ ਮੇਰੀ ਅਸਲੇ ਬਾਹਾਂ ਪੈਣ ਡਿਆ।
ਮਿਹਨਤ ਤੇ ਇੰਨੀ ਸੀ ਨਾ।
ਹਾਂਜੀ, ਆਪਾਂ ਇਕੱਠੇ ਰਹੇ ਕੈਨੇਡਾ, ਸੱਚ ਦੱਸ ਮਿਹਨਤ ਕਿੰਨੀ?
ਮਿਹਨਤ ਪ੍ਰੀਤ ਦੀ ਉਹਦਾ ਬਹੁਤ ਆ। ਇਹਦੀ ਮਿਹਨਤ 7 ਮਿੰਟ ਆ।
ਪੂਰੀ 7 ਮਿੰਟ, 1.5 ਮਿੰਟ।
ਹੈਂ?
1.5 ਮਿੰਟ ਪੂਰੀ।
ਚੱਲ ਵਾਰੀ।
ਨਹੀਂ, ਹੁਣ ਸਰੀਰ ਸਰੂਰ ਕਾਇਮ ਕਰ ਗਿਆ ਉਹਦਾ। ਹੈਂ?
ਸੋ ਨਹੀਂ ਕਰੀਦੀ।
ਹਾਂ।
ਮੈਂ ਕਿਹਾ ਤੂੰ ਨਹਾਇਆ?
ਅਜੇ ਤੇ ਲੋਕੀ ਬੜਾ ਕਹਿੰਦੇ ਹੁੰਦੇ ਸੀ ਖਤਮ ਆ। ਸੱਟ ਜੀ ਨਹੀਂ ਲੱਗੀ।
ਹਾਂ।
ਪਹਿਲਾਂ ਲੋਕਾਂ ਨੇ ਦੁਨੀਆਦਾਰੀ ਨੂੰ ਅਜੇ ਨਹੀਂ ਹੁੰਦੇ ਵੀ।
ਅੱਜ ਕਿੰਨੇ ਜੱਫੇ?
ਅੱਜ ਦੋ ਟੱਚ, ਇੱਕ ਜੱਫਾ।
ਬਸ।
ਤੇ ਗਰਾਊਂਡ ਸਲਿੱਪਰੀ।
ਆ ਗਰਾਊਂਡ ਉਹਦਾ ਖਰਾਬ।
ਯਾਰ, ਮੈਂ ਜਿਹੜੀ ਟਰਾਈ ਲਈ ਮੈਂ ਦੱਸਣੀ ਆ। ਆਪਾਂ ਉੱਥੇ ਲੱਗੇ ਮੈਚ ਉੱਤੇ ਹੀ, ਆਪਾਂ ਦਾ ਕੰਮ ਕਰਨਾ ਸੀ, ਜਿੱਥੇ ਕਿਹਾ ਨਾ ਜੱਫਾ ਪਾ, ਪਾਤਾ ਇੱਕ।
ਟੱਚ ਦੋ।
ਦੋ ਮੇਰੇ ਉਹਨੇ ਦਿੱਤੇ ਨਹੀਂ ਜਿਹੜੇ ਉਹ ਚੱਲ ਗਏ ਨਹੀਂ
ਇਹ ਸਿਰਾ।
ਜਿੱਥੇ ਕੰਮ ਕਰਨਾ ਪਵੇ, ਕੜਚ ਗੁੱਲਾ ਠਾ ਜੱਫਾ।
ਕੋਕਾ।
ਸ਼ਾਬਾਸ਼ ਦੇ ਦੇ।
ਉਹਨੇ ਕਿਹਾ ਜੱਫੇ ਦੋ ਪਾ ਦੋ, ਪੈ ਗਏ।
ਚੁੱਪ। ਜ਼ੁਬਾਨ ਤੇ ਹੌਲੀ ਬੋਲੀ ਨਾ। ਦੂਜਾ ਦਿਨ ਮੈਂ ਕਹਿੰਦਾ, ਜਦੋਂ ਮੈਚ ਦਾ ਫੈਸਲਾ ਹੋ ਗਿਆ ਸਾਰਾ ਕੁਝ, ਤੂੰ ਰਿਵਿਊ ਕਿਉਂ ਤੋਂ ਵਿਖਾਉਣ ਗਿਆ?
ਵੀਰ ਜੀ, ਸੁਚੇਤ ਕਰਨ ਗਿਆ।
ਹਾਂ, ਜਿੱਤ ਗਏ ਆਪਾਂ। ਉਹ ਤੇ ਮਾਮਾ ਸੱਤਾਂ ਵਾਲੇ ਸੀ, ਕਿਹੜੇ ਰੈਫਰੀ? ਉਹਨਾਂ ਨੂੰ ਸੁਚੇਤ ਕੀ ਕਰਨਾ?
ਮੰਨ ਲਾ ਕਲੋਜ਼ ਮੈਟਰ ਹੋਵੇ, ਆਪਾਂ ਵੀ ਕਹਿੰਦੇ ਰੈਫਰੀ ਰੱਬ ਨਹੀਂ, ਠੀਕ ਆ? ਤੈਨੂੰ ਵੀ ਨਹੀਂ ਪਤਾ ਲੱਗਾ, ਚੱਲ ਤੇਰੀ ਗਲਤੀ ਨਹੀਂ ਹਨਾ।
ਲੱਤਾਂ ਦੀ
ਜਿੱਥੇ ਹੁਣ ਮੇਰੀ ਗੱਲ ਸੁਣ, ਇੰਨਾ ਫਰਕ ਆ, ਜੇ ਰੈਫਰੀ ਨੂੰ ਨਹੀਂ ਦਿਖਣ ਡਿਆ ਤੇ ਕਾਹਦਾ ਰੈਫਰੀ?
ਉਹਨਾਂ ਨੇ ਮਾਰਤਾ ਨੇ ਗੁੱਸੇ ਲਗਾਤਾਰ ਹੀ।
ਸਹੀ ਗੱਲ ਕਿ ਨਹੀਂ?
ਜਿਹੜਾ ਇਹ 70 ਹੈ ਨਾ, ਜਿਹੜੇ ਇਹ 70 ਆ।
ਮੇਰੀ ਗੱਲ ਸੁਣ।
ਆਹ ਆਪਣੇ ਆਪ ਨਹੀਂ ਉੱਡਦਾ ਤੇ ਆਹ ਨਿੱਕੀਆਂ ਮੋਟੀਆਂ ਜਿਹੜੀਆਂ ਵੋਟਾਂ ਫਾਈਟਰ ਫੂਟਰ ਜੇ ਕਿਧਰ
ਅਗਲੇ ਪਾਸੇ ਜਾਫੀ ਕਰਨ, ਕਿੱਥੇ ਲੱਗਾ, ਕਿੱਥੇ? ਉਹ ਗੁਲਾਬਾ ਦੱਸੇ ਨਾ ਵੀ ਮੇਰੇ ਤੇ ਲੱਗਾ। ਮੈਂ ਕਿਹਾ ਭਰਾਵਾ ਇੱਥੇ ਲੱਗਾ ਗੁਲਾਬੇ ਤੇ।
ਗੁਲਾਬਾ ਤੇ ਸੱਪ ਦੇ ਮੂੰਹ 'ਚ ਕੋੜ ਕਿਰਲੀ, ਛੱਡੇ ਕੇ ਗਾਂਹ ਲੰਘਾ ਕੇ ਕੀ ਕਰੇ। ਉਹ ਤੇ ਵਿਚਾਰਾ ਜੇ ਕਹਿੰਦਾ ਰੇਡਰ ਦਾ ਤੇ ਦੂਜੀ ਅਪੀਲ ਠੰਡੀ ਪੈਂਦੀ। ਹੁਣ ਕਈ ਰਾ
ਮੈਚ ਗਏ ਆਪਾਂ ਜਿੱਤ। ਅੱਜ ਕਿਹੜੇ ਪਿੰਡ ਸੀ ਮੈਚ?
ਅੱਜ ਜਾਣ।
ਹਾਂ, ਬਾਕੀ ਅਸੀਂ ਰੋਜ਼ ਤੇ ਨਹੀਂ ਆ, ਜਦੋਂ ਆਪਣਾ ਦਿਲ ਕਰੀਦਾ ਉਦੋਂ ਵਲੌਗ ਪਾਈਦਾ। ਜ਼ਿਆਦਾ ਜਿੱਦਣ ਆਪਣੇ ਨਾਲ ਪ੍ਰੀਤ ਹੁੰਦਾ, ਫਿਰ ਤੈਨੂੰ ਪਤਾ ਜ਼ਿਆਦੀਆਂ ਗੱਲਾਂ ਕਰ ਲੈਂਦਾ ਏ। ਵਲੌਗ ਚਾੜ੍ਹ ਦਿੰਦਾ ਤਾਂਹ ਨੂੰ, ਸਿਰੇ ਨੂੰ।
ਰੀਚ ਵੱਧ ਜਾਂਦੀ ਹੈ।
ਰੀਚ ਵੱਧ ਜਾਂਦੀ ਜਦੋਂ ਮਤਲਬ ਇਹ ਪ੍ਰੀਤ ਹੁੰਦਾ ਨਾ ਵਿੱਚ, ਇਹਨੂੰ ਸਪੈਸ਼ਲ ਸੱਦੀ ਦਾ ਜਾਂ ਫਿਰ ਇਹਦੇ ਕੋਲ ਚੱਲ ਜੀਦਾ। ਪਾਈਏ ਰੀ ਰੂਲ ਵੀ ਪਾਈਏ ਕੋਈ ਇੰਸਟਾ ਕੇ ਵੇਖਿਆ ਵਾ, ਉਹ ਹੱਥ ਅੱਗੇ ਗੁਲਾਬੇ ਲੱਗਾ, ਆਂਹਦੇ
ਤੇ ਆਹ ਤੇਰੇ ਕੋਲ ਖਲੋਤਾ ਜੱਫਾ ਦੇਣ ਡਏ ਰੈਫਰੀ ਸਾਹਿਬ, ਕਹਿੰਦੇ ਜੱਫਾ ਸੀ। ਮੈਂ ਕਿਹਾ ਨਹੀਂ ਜੱਫਾ, ਆਹ ਖਲੋਤਾ ਈ।
ਸੱਤੂ ਨਹੀਂ ਉਹ ਖਲੋਤੇ। ਕਰਨਾ ਹੈ ਨਾ ਵੀ ਤੇਰਾ ਹੱਥ ਨਹੀਂ ਲੱਗਾ, ਮੈਂ ਕਿਹਾ ਮੈਂ ਆਪ ਲਾਇਆ ਭਰਾ।
ਭਲਵਾਨ ਨੇ ਕੋਈ ਕੀਤਾ ਹੀ ਨਹੀਂ ਅਪੀਲ।
ਆਂਹਦਾ ਭਲਵਾਨ ਨੇ ਅਪੀਲ ਨਹੀਂ ਕੀਤੀ, ਜੱਫਾ ਹੀ ਹੋਣਾ ਫਿਰ। ਆਂਹਦਾ ਭਲਵਾਨ ਬੋਲਿਆ ਨਹੀਂ ਜ਼ਿਆਦਾ, ਜੱਫਾ ਹੋਣਾ।
ਟੱਚ ਸੀ ਅੱਗੇ, ਮੈਂ ਤਾਂ ਨਹੀਂ ਬੋਲਿਆ।
ਤੂੰ ਸਗੋਂ ਰੌਲਾ ਪਾ ਦਿਆ ਕਰ, ਇਹਨੇ ਸਮਝਿਆ ਕਰਨਾ ਵੀ ਨਹੀਂ ਰੇਡਰ ਦਾ ਹੀ।
ਤੇ ਰੈਫਰੀ ਜਿਹੜੇ ਅੱਜ ਉਹ ਨੈਸ਼ਨਲ ਵਾਲੇ ਰੈਫਰੀ ਉਹ ਵਿਚਾਰੇ।
ਰੈਫਰੀ ਹੋਵੇ, ਰੇਡਰ ਜਾਫੀ ਦੇ ਰਿਐਕਸ਼ਨ ਤੇ ਹੋਵੇ ਤੇ ਫਿਰ ਤੇ ਗਿਆ, ਫਿਰ ਤੇ ਮੇਰੇ ਵਰਗਾ ਵੱਧ ਰੌਲਾ ਪਾ ਕੇ ਨੰਬਰ ਹੀ ਲੈ ਗਿਆ ਕਰੇ।
ਮੈਂ ਭਲਵਾਨ ਬੋਲਿਆ ਨਹੀਂ, ਮੈਂ ਸੱਚੀ ਜੱਫਾ ਹੀ ਹੋਊਗਾ। ਇਹਨੇ ਥਾਪੀ ਮਾਰ ਦਿੱਤੀ।
ਜੱਫਾ ਨਹੀਂ, ਮੇਰਾ ਅੱਗੇ ਗੁਲਾਬੀ ਤੇ ਟੱਚ ਤੇ ਸੱਤੂ ਨਹੀਂ ਆਇਆ, ਦੂਰੋਂ ਹੱਥ ਜੋੜਨ ਆ ਗਏ, ਨਹੀਂ ਨਹੀਂ ਤੇਰਾ ਟੱਚ ਨਹੀਂ। ਮੈਂ ਤਾਂ ਆਪ ਵਹਿਮ ਚ ਪੈ ਗਿਆ ਖਰੇ ਮੇਰਾ, ਮੈਂ ਟੱਚ ਹੀ ਨਹੀਂ ਹੋਇਆ।
ਬਹਾਨੇ ਬਣਾਉਂਦੇ ਆ।
ਬੰਦੇ ਨੂੰ ਲੈ ਵੀ ਇੰਨਾ ਪ੍ਰੈਸ਼ਰ ਚਾੜ੍ਹ ਦਿੰਦੇ ਜਿਹੜਾ ਵਾ, ਸੱਤੂ ਨਹੀਂ ਜ਼ਹਿਰੀਲਾ ਹੀ ਆ ਇਹ ਗੱਲੋਂ ਬਾਬਾ। ਉਹ ਸਾਰੇ ਹੀ ਭੱਜੇ ਆਏ ਰੇਸ।
ਜਿੱਦਣ ਤੇਰੇ ਤੇ ਪ੍ਰੈਸ਼ਰ ਪੈ ਗਿਆ ਤੇ।